ਦੇਖੋ ਜੀ, ਇਹ ਬੇਜ਼ਬਾਨ ਜਾਨਵਰ ਆ, ਇਹਦੇ ਵੇਟ ਤੋਂ ਜ਼ਿਆਦਾ ਤਿੰਨ ਗੁਣਾ ਇਹਦੇ ਉੱਤੇ ਸਮਾਨ ਲੱਦਿਆ ਗਿਆ, ਜਿਹੜਾ ਇੰਨਾ ਵਜਨ ਹੋਣ ਦੇ ਕਾਰਨ ਜਿਹੜਾ ਵਿਚਾਰਾ ਖਿੱਚ ਨਹੀਂ ਪਾਇਆ ਤੇ ਇੱਥੇ ਆ ਕੇ ਆਪਣਾ ਦਮ ਤੋੜ ਗਿਆ। ਖਾਦ ਦੀਆਂ ਬੋਰੀਆਂ ਸੀਗੀਆਂ, ਕਾਫੀ ਬੋਰੀਆਂ ਸੀ, ਜਿਹਦਾ weight ਜ਼ਿਆਦਾ ਹੁੰਦਾ ਵਾ। ਮੈਂ ਇਹ ਚੀਜ਼ ਦੀ ਸਰਕਾਰਾਂ ਦੇ ਅੱਗੇ ਅਪੀਲ ਕਰਦਾ ਕਿ ਜਿਹੜੇ ਰੇਹੜਾ ਚਾਲਕ ਹੈਗੇ ਆ, ਉਹਨਾਂ ਦਾ ਵੀ ਕੋਈ ਸਿਸਟਮ ਬਣਾਉਣ ਉੱਦਾਂ ਦਾ ਕਿ ਇਹਦੇ ਮਤਲਬ ਕਹਿਣ ਦਾ ਕਿ ਕੋਈ ਕੁਇੰਟਲ ਜਾਂ ਡੇਢ ਕੁਇੰਟਲ ਇਹਦੇ ਵੱਧ ਜਿਹੜਾ ਵਾ ਇਹ ਬੇਜਵਾਨ ਜਿਹੜਾ ਜਾਨਵਰ ਆ, ਇਹਦੇ ਉੱਤੇ ਭਾਰ ਨਾ ਪਾਉਣ, ਕਿਉਂਕਿ ਇਹ ਵੀ ਇੱਕ ਸਾਡੀਆਂ ਹੀ ਰੂਹਾਂ ਵਾ ਜਿਹੜੀਆਂ ਇਸ ਵੇਲੇ ਇੱਥੇ ਜਾਨਵਰਾਂ ਦੇ ਕੋਈ ਰੂਪ 'ਚ ਆਉਂਦੇ ਆ ਤੇ ਕੋਈ ਕੁੱਤੇ ਦੇ ਰੂਪ 'ਚ ਆਉਂਦੇ ਆ ਜਾਂ ਜਿੱਦਾਂ ਵੀ ਆ, ਹੈ ਤੇ ਇੱਕ ਇਹ ਵੀ ਰੂਹ ਹੀ ਆ। ਪਰ ਬੜੀ ਦਰਦਦਾਰ ਜਿਹੜੀ ਦੀ ਵਿਚਾਰੇ ਦੀ ਮੌਤ ਹੋਈ ਆ, ਤੇ ਅਸੀਂ ਤੇ ਇਹੋ ਹੀ ਸਰਕਾਰਾਂ ਨੂੰ ਕਹਿੰਦੇ ਆ ਕਿ ਇਹਨਾਂ ਉੱਤੇ ਵੀ ਇਹ ਥੋੜ੍ਹੀ ਜਿਹੀ ਨਕੇਲ ਕੱਸਣ ਕਿ ਜਿਹੜਾ ਉਹ ਜਾਨਵਰ ਆ ਜਿਹੜਾ ਜਾਂ ਜਾਨਵਰ ਕੋਲ ਕੋਈ ਕੰਮ ਲੈ ਰਿਹਾ ਵਾ ਤੇ ਉਹਦੇ ਉੱਤੇ ਕੋਈ ਜਿਹੜਾ ਭਾਰ ਆ ਓਨਾ ਕੁ ਪਾਵੇ, ਉਹਨੂੰ ਇਹ ਨਾ ਸਮਝੇ ਕਿ ਇਹ ਟਰੱਕ ਹੈ ਜਾਂ ਟਰੈਲਾ ਵਾ, ਕਿ ਇਹ ਟਰੱਕ ਜਿੰਨਾ ਲੋਡ ਜਾਂ ਚਿੱਟੇ ਹਾਥੀ ਜਿੰਨਾ ਲੋਡ ਆ ਜਿਹੜਾ ਇੱਕ ਰੇਹੜੇ ਦੇ ਉੱਤੇ ਪਾ ਕੇ ਉਹ ਜਾਨਵਰ ਨੂੰ ਖਿੱਚਦੇ ਨੇ। ਔਰ ਜਾਨਵਰ ਦਾ ਵਿਚਾਰਾ ਮਜਬੂਰੀ ਨਾਲ ਆਪਣੇ ਤੁਰਿਆ ਵਾ, ਪਰ ਉਹਨੂੰ ਅੰਦਰੋਂ ਅੰਦਰ ਕੀ ਤਕਲੀਫ ਹੁੰਦੀ ਆ, ਉਹ ਬੇਜ਼ਬਾਨ ਜਾਨਵਰ ਉਹ ਦੱਸ ਨਹੀਂ ਸਕਦਾ। ਇਸ ਕਰਕੇ ਮੈਂ ਅਪੀਲ ਕਰਦਾ ਦੁਬਾਰਾ ਸਰਕਾਰਾਂ ਦੇ ਅੱਗੇ ਕਿ ਇਹ ਜਿਹੜੇ ਜਾਨਵਰ ਆ, ਇਹਨਾਂ ਦੇ ਉੱਤੇ weight ਓਨਾ ਕੁ ਪਾਓ, ਇਹਨਾਂ ਦਾ ਕੋਈ ਲਾਇਸੈਂਸ ਬਣਾਓ ਜਿਹੜੇ ਬੇਜ਼ਬਾਨ ਜਾਨਵਰਾਂ ਕੋਲ ਕੰਮ ਲੈਂਦੇ ਨੇ, ਕਿ ਜਿਹੜਾ ਭਾਰ ਆ ਜਿਹੜਾ ਲਿਮਟ ਤੋਂ ਵੱਧ ਹੋਵੇ ਇਹਨਾਂ ਦਾ ਚਲਾਨ, ਜਾਂ ਫਿਰ ਇਹਨਾਂ ਉੱਤੇ ਕੋਈ ਇਹੋ ਜਿਹੀ ਸਜ਼ਾ ਲਾਓ ਕਿ ਕੱਲ੍ਹ ਨੂੰ ਇਹਨਾਂ ਨੂੰ ਜਿਹੜਾ ਕਾਨੂੰਨ ਸਜ਼ਾ ਦੇ ਸਕੇ।
ਇਹ ਜ਼ਿਆਦਾ weight ਚੁੱਕਣ ਹੋਇਆ ਜ਼ਿਆਦਾ।
ਬਿਲਕੁਲ ਜੀ, weight ਜ਼ਿਆਦਾ ਸੀਗਾ ਤੇ ਜਾਨਵਰ ਵਿਚਾਰਾ ਮਾੜਾ ਵਾ, ਤੇ ਨੌ ਕੁਇੰਟਲ weight ਆ ਜੀ, ਨੌ ਕੁਇੰਟਲ ਆਪਣੇ ਘੋੜੇ ਖਾਦ ਦੀਆਂ ਬੋਰੀਆਂ ਸੀਗੀਆਂ, ਮੇਰਾ ਖਿਆਲ ਆ ਕਿ ਕੁਝ ਖਿਲਰਿਆ ਪਿਆ ਇੱਥੇ, ਤੇ ਨੌ ਕੁਇੰਟਲ ਜਿਹੜਾ weight ਆ।
ਵੀਹ ਬੋਰੀਆਂ ਸੀ ਤੇ ਪੰਤਾਲੀ ਕਿਲੋ ਭਾਰ ਸੀ।
ਹਾਂਜੀ, ਤੇ ਚਲੋ ਜੋ ਵੀ ਹੈਗਾ ਜੀ, ਤੁਸੀਂ ਵੇਖੋ ਆਪਣੇ ਮੂੰਹੋਂ ਕਹਿ ਰਹੇ ਹੋ ਵੀਹ ਕੁਇੰਟਲ weight ਸੀਗਾ, ਜਿਹੜਾ ਜਿਹੜਾ ਨੌ ਕੁਇੰਟਲ weight ਵੀ ਜਿਹੜਾ ਬਹੁਤ ਜ਼ਿਆਦਾ weight ਹੁੰਦਾ ਵਾ, ਕਿਉਂਕਿ ਇਹ ਕੋਈ ਮਸ਼ੀਨਰੀ ਤੇ ਹੈ ਨਹੀਂ ਆ, ਇਹ ਵੀ ਤੇ ਇੱਕ ਜਾਨਵਰ ਹੀ ਆ। ਕਿ ਜੇ ਮੈਂ ਮੰਨਦਾ ਇਹ ਚੀਜ਼ ਨੂੰ ਕਿ ਇਹ ਗਰੀਬ ਬੰਦਾ ਵਾ, ਚਲੋ ਇਹਨੂੰ ਵੀ ਵਿਚਾਰੇ ਨੂੰ ਸੱਟ ਪਈ ਆ, ਚਾਲੀ ਪੰਜਾਹ ਹਜ਼ਾਰ ਰੁਪਏ ਦਾ ਉਹਦਾ ਵੀ ਘੋੜਾ ਹੋਏਗਾ, ਠੀਕ ਆ ਨਾ, ਪਰ ਇਹ ਇਹਨੂੰ ਜੇ ਲੌਂਗ ਟਾਈਮ ਉਹਨੇ ਚਲਾਉਣਾ ਜਾਂ ਕਿੱਦਾਂ ਵੀ ਕਰਨਾ, ਉਹਦੀ ਉਸ ਹਿਸਾਬ ਨਾਲ ਉਹਦੀ ਸੇਵਾ ਕੀਤੀ ਜਾਵੇ ਫੇਰ ਹੀ ਉਹ ਚੱਲਦਾ। ਪਰ ਨੌ ਕੁਇੰਟਲ weight ਵੀ ਜਿਹੜਾ ਘੋੜੇ ਦਾ ਮਾਲਕ ਕਹਿਣ ਦਿਆ ਵਾ ਕਿ ਬਹੁਤ ਜ਼ਿਆਦਾ weight ਆ, ਨੌ ਕੁਇੰਟਲ ਤੋਂ ਮਤਲਬ ਇੱਕ ਗੱਡੀ ਦਾ ਜਿਹੜਾ ਛੋਟੇ ਹਾਥੀ ਦਾ ਜਿਹੜਾ weight ਹੁੰਦਾ ਵਾ, ਕਿਉਂਕਿ ਜਿਹੜਾ ਛੋਟੇ ਹਾਥੀ ਦੇ ਉੱਤੇ ਪਾਸ ਆ ਉਹ ਛੇ ਜਾਂ ਸੱਤ ਕੁਇੰਟਲ, ਹੱਦ ਅੱਠ ਕੁਇੰਟਲ weight ਪਾਸ ਆ, ਤੇ ਜਿਹੜਾ ਨੌ ਕੁਇੰਟਲ weight ਇੱਕ ਖੱਚਰ ਦੇ ਉੱਤੇ ਪਾ ਦੇਣਾ ਕਿ ਪੈਸਿਆਂ ਦੇ ਲਾਲਚ ਪਿੱਛੇ, ਉਹ ਬਿਲਕੁਲ ਗਲਤ ਆ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਇਹਦੇ ਵੱਲ ਕੋਈ ਧਿਆਨ ਦੇਣ। ਜੈ ਹਿੰਦ, ਜੈ ਭਾਰਤ।